Jalandhar police ਨੇ ਦੱਖਣੀ ਅਫਰੀਕੀ ਮੂਲ ਦੇ ਇੱਕ ਨੌਜਵਾਨ ਨੂੰ 100 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਪੁਲਿਸ ਨੇ ਮੁਲਜ਼ਮ ਤੋਂ 3,30,000 ਰੁਪਏ ਵੀ ਬਰਾਮਦ ਕੀਤੇ ਨੇ। ਫੜੇ ਗਏ ਨੌਜਵਾਨ ਦੀ ਪਹਿਚਾਣ ਚਾਰਲਸ ਦੇ ਵਜੋਂ ਹੋਈ ਹੈ, ਜੋ ਕਿ ਫਗਵਾੜਾ ਦੀ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨ ਆਇਆ ਹੋਇਆ ਸੀ, ਪਰ ਪੜ੍ਹਾਈ ਵਿਚਾਲੇ ਹੀ ਛੱਡ ਉਹ ਨਸ਼ਾ ਤਸਕਰੀ ਦੇ ਧੰਦੇ ਵਿੱਚ ਲੱਗ ਗਿਆ। ਇਸ ਨੌਜਵਾਨ ਤੇ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੇਸ ਦਰਜ ਹੋ ਚੁੱਕਾ ਹੈ।
ਇਹ ਇੱਕ ਕੋਈ ਦਿੱਲੀ ਕਨੈਕਸ਼ਨ ਜੁੜਦਾ ਇਹਦਾ, ਇਹ ਅਸੀਂ ਪ੍ਰੋਬ ਕਰ ਰਹੇ ਹਾਂ। ਆਲਮੋਸਟ ਅਸੀਂ ਦੱਸਿਆ ਹੀ ਅੱਗੇ ਪਹਿਲਾਂ ਵੀ ਸਾਡੇ ਤਿੰਨ ਲਿੰਕ ਜਿਹੜੇ ਇਹਦੇ ਬਣੇ ਫੋਰਨਰ ਦੇ, ਉਹ ਅਸੀਂ ਉਹੀ ਪ੍ਰੋਬ ਕਰ ਰਹੇ ਹਾਂ। ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਉੱਥੇ ਤੱਕ ਪਹੁੰਚਾਂਗੇ। ਪਹਿਲੇ ਇਹਦੇ ਇੱਕ ਹੈ ਭਾਰਗੋ ਕੈਂਪ ਪਰਚਾ ਹੋਇਆ ਸੀਗਾ, ਉਹਦੇ 'ਚ 16 ਦਿਨ ਜੇਲ੍ਹ ਕੱਟ ਕੇ ਉਹਦੇ ਬਾਅਦ ਇਹਦੀ ਬੇਲ ਹੋ ਗਈ ਸੀਗੀ, ਹੁਣ ਔਨ ਬੇਲ ਹੈ। ਇਹਦੇ ਦੱਸਣ ਮੁਤਾਬਕ ਕਿ ਮੈਂ ਸਾਲ ਡੇਢ ਤੋਂ ਵੇਚਦਾ, ਪਰ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ, ਉਹ ਸਾਰਾ ਤਫਤੀਸ਼ 'ਚ ਆ ਜਾਏਗਾ ਵੀ ਕਿੰਨੀ ਦੇਰ ਤੋਂ ਇਹਦੇ ਕਿਹੜੇ ਕਿਹੜੇ ਲਿੰਕ ਨੇ।
ਪੁਲਿਸ ਮੁਤਾਬਕ ਬਾਰਾਂਦਰੀ ਇਲਾਕੇ ਦੇ ਵਿੱਚ ਨਾਕੇ ਦੌਰਾਨ ਅਫਰੀਕੀ ਮੂਲ ਦੇ ਇਸ ਨੌਜਵਾਨ ਨੇ ਪੁਲਿਸ ਨੂੰ ਵੇਖ ਕੇ ਵਾਪਸ ਮੁੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਰੋਕਿਆ ਗਿਆ। ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਨੌਜਵਾਨ ਦੇ ਘਰੋਂ ਪੁਲਿਸ ਨੂੰ 3,30,000 ਰੁਪਏ ਵੀ ਬਰਾਮਦ ਹੋਏ। ਜਾਣਕਾਰੀ ਦੇ ਮੁਤਾਬਕ 2016 ਦੇ ਵਿੱਚ ਇਸ ਨੌਜਵਾਨ ਨੇ ਫਗਵਾੜਾ ਦੀ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਸ਼ੁਰੂ ਕੀਤੀ ਸੀ, ਪਰ ਬਾਅਦ ਵਿੱਚ ਪੜ੍ਹਾਈ ਵਿਚਾਲੇ ਹੀ ਛੱਡ ਗਿਆ। ਫਿਲਹਾਲ ਪੁਲਿਸ ਮੁਲਜ਼ਮ ਦੇ ਬਾਕੀ ਸਾਥੀਆਂ ਦੀ ਭਾਲ ਕਰ ਰਹੀ ਹੈ।
ਵੀਜ਼ਾ ਵੀ ਇਹਦਾ ਪਾਸਪੋਰਟ ਇਹਦਾ ਮਿਲਿਆ ਨਹੀਂ। ਇਹਦੇ ਦੱਸਣ ਦੇ ਮੁਤਾਬਕ ਹੈ ਵੀ ਜਦੋਂ ਮੈਂ ਆਇਆ ਸੀਗਾ ਔਨ ਵੀਜ਼ਾ ਅਰਾਈਵਲ ਸੀ ਮੇਰੀ, ਤੇ ਉਹਦੇ ਬਾਅਦ 1 ਸਾਲ ਤੋਂ ਬਾਅਦ ਜਦੋਂ ਇਹਨੇ ਸਟੱਡੀ ਛੱਡਤੀ, ਇਹਦੇ ਬਾਅਦ ਇਹਨੇ ਨਾ ਕੋਈ ਵੀਜ਼ਾ ਐਕਸਟੈਂਡ ਕਰਾਇਆ ਕੁਛ। ਉਹ ਅਸੀਂ ਆਪਾਂ ਜਿਹੜੇ ਸਾਡੇ ਕੋਲ FRRO ਦਫ਼ਤਰ ਹੁੰਦੇ, ਉੱਥੋਂ ਆਪਾਂ ਤਸਦੀਕ ਕਰ ਲਾਂਗੇ ਸਾਰਾ ਵੀ ਇਹਦੇ ਕਿਹੜੇ ਰਿਕਾਰਡ 'ਤੇ ਕਿੱਦਾਂ ਇਹਦਾ ਐਕਸਟੈਂਸ਼ਨ ਹੋਈ ਵੀਜ਼ੇ ਦੀ ਤੇ ਕਦੋਂ ਇਹਦੀ ਐਕਸਪਾਇਰੀ ਡੇਟ ਸੀਗੀ, ਕੀ ਉਸ ਤੋਂ ਬਾਅਦ ਇਹਨੇ ਕੋਈ ਐਕਸਟੈਂਡ ਕਰਾਇਆ ਵੀਜ਼ਾ ਜਾਂ ਨਹੀਂ ਕਰਾਇਆ।